ਜਦੋਂ ਉੱਥੇ ਕਲਨੋ ਰੂਟ ਦੇ ਪਹੁੰਚਾ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਦੇ ਉਹਨਾਂ ਨੇ ਆ ਕੇ ਨਹੀਂ ਰੁਕਿਆ ਉਹਨਾਂ ਕੋਤਮਾਰ ਕਰਕੇ ਉਹਦੇ ਕੋਲੋਂ ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ ਉਹਨਾਂ ਵਰਕਰ ਜਿਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਹਨ ਉਹਨਾਂ ਦੇ ਕੋਲੋਂ ਤਕਰੀਬ 2 ਲੱਖ 85000 ਰੁਪਏ ਜਿਹੜੇ ਗਰਾਉਂਡ ਕੀਤੇ ਜਾ ਚੁੱਕੇ ਆ ਕਲਾਨੋ ਰੋਡ ਦੇ Amazon ਕੰਪਨੀ ਦਾ ਇੱਕ ਵਰਕਰ ਆਪਣੀ ਕਲੈਕਸ਼ਨ ਲੈ ਕੇ ਆ ਰਿਹਾ ਸੀ 385000 ਰੁਪਏ ਦੇ ਨੈੜੇ ਨੇ ਜਿਹੜਾ ਉਹ ਜਦੋਂ ਉੱਥੇ ਕਲਾਨੋ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਦੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ ਉਹਨਾਂ ਕੋਤ ਮਾਰ ਕਰਕੇ ਉਹਦੇ ਕੋਲੋਂ ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ ਇਹ ਸਾਡੇ ਡੀਐਸਪੀ ਗੁਰਦਾਸਪੁਰ ਔਰ ਐਸਐਚਓ ਸਦਰ ਗੁਰਦਾਸਪੁਰ ਇਹਨਾਂ ਨੇ ਕਾਫੀ ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਆ ਤਾਂ ਉਹਨਾਂ ਦੇ ਕੋਲੋਂ ਕਰੀਬ 2 ਲੱਖ ਤੇ 85 ਹਜ਼ਾਰ 600 ਰੁਪਏ ਦੇ ਬਰਾਬਰ ਕੀਤੇ ਜਾ ਚੁੱਕੇ ਆ। ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਨਾਮਜਦ ਹੈਗਾ ਵਿੱਚ ਤੇ ਉਹ ਅਰੈਸਟ ਕਰਨ ਬਾਕੀ ਆ ਉਹ ਜਲਦੀ ਇਹਨਾਂ ਨੇ ਅਰੈਸਟ ਇੱਕ ਦਿਨ ਵਿੱਚ ਕਰ ਲੈਣਾ। ਉਹਦੇ ਪਿੱਛੇ ਲੱਗਦੀ ਆ। ਸਦੋਂ ਦੋਵੇਂ ਦੋਸਤ ਸੀ ਆਪੇ ਸੀ? ਨਹੀਂ ਦੋਸਤ ਨਹੀਂ ਸੀ। ਕੋਈ ਪ੍ਰਾਣੀ ਰਣਜੀਤ ਸ਼ਹਿਗੋ ਨਹੀਂ ਨਹੀਂ ਪ੍ਰਾਣੀ ਗੁਰਿੰਜੀਤ ਵੀ ਕੋ ਸਾਹਮਣੇ ਨਹੀਂ ਆਈ। ਕਿ ਪਹਿਲੇ ਕੇਸ ਹੈਗਾ ਜੀ ਇਹਨਾਂ ਦਾ ਕੋਈ ਪਹਿਲਾਂ ਕੋਈ ਕੇਸ ਨਹੀਂ ਇਹਨਾਂ ਦਾ ਸਰ ਇਹਨਾਂ ਨੂੰ ਪਤਾ ਕਿੱਥੋਂ ਲੱਗਾ ਜੀ ਉਹ ਇਹਨਾਂ ਕੋਈ ਇਹਨਾਂ ਨੂੰ ਇਹ ਪਤਾ ਸੀਗਾ ਕਿ Amazon ਦਾ ਵਰਕਰ ਆਇਆ ਹੈ ਔਰ ਇਹਦੇ ਕੋਲ ਪੈਸੇ ਹੁੰਦੇ। ਵੀ ਵੀ ਇਹ ਸ਼ਾਮ ਦਾ ਟਾਈਮ ਹੈ ਤੇ ਇਹਦੇ ਕੋਲ ਜਦੋਂ ਇਹਦੇ ਪਿੱਛੇ ਨੂੰ ਕਰਾਂ ਗੁਕਾ ਕਿ ਤੁਸੀਂ ਕੋ ਪੈਸੇ ਹੁੰਦੇ। ਮੈਂ ਕਰੀ ਕਿ ਨਾ ਇਹ ਨਾਰੀ ਕੰਮ ਕਰਦਾ ਜੀ ਇਹਨਾਂ ਨਾਲ ਲਈ ਨਹੀਂ ਉਹ ਦੰਦਾ ਕੋਈ ਸਾਡੇ ਇਨਵੈਸਟੀਗੇਸ਼ਨ 'ਚ ਨਹੀਂ ਸਾਡੇ ਸਾਹਮਣੇ ਆਇਆ ਜਦੋਂ ਉੱਥੇ ਕਲਾਨੋ ਰੋਡ ਤੇ ਪਹੁੰਚਾ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਦੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ ਉਹਨਾਂ ਨੂੰ ਕੁੱਟਮਾਰ ਕਰਕੇ ਉਹਦੇ ਕੋਲੋਂ ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ। ਉਹਨਾਂ ਵਰਕਰ ਚੋਂ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਆ ਤਾਂ ਉਹਨਾਂ ਦੇ ਕੋਲੋਂ ਕਰੀਬ 2 ਲੱਖ ਤੇ 85000 600 ਰੁਪਏ ਦੇ ਬ੍ਰਾਂਡ ਕਿਤੇ ਜਾ ਚੁੱਕੇ ਆ। ਕਲਾਂੋ ਰੋਡ ਦੇ Amazon ਕੰਪਨੀ ਦਾ ਇੱਕ ਵਰਕਰ ਆਪਣੇ ਕਲੈਕਸ਼ਨ ਲੈ ਕੇ ਆ ਰਿਹਾ ਸੀ 385000 ਦੇ ਪੈਸੇ ਦੇ ਲੈਡੀਆਂ ਦੇ ਜਿਹੜਾ ਉਹ ਜਦੋਂ ਉਥੇ ਕਲਾਨੋ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਦੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ ਤੇ ਸਾਡੇ ਡੀਐਸਪੀ ਗੁਰਦਾਸਪੁਰ ਔਰ ਐਸਐਚਓ ਸਦਰ ਗੁਰਦਾਸਪੁਰ ਇਹਨਾਂ ਨੇ ਕਾਫੀ ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਹਨ ਉਹਨਾਂ ਦੇ ਮਰਦਨੋ ਕਰੀਬ 2 ਲੱਖ ਤੇ 85 ਹਰ 600 ਰੁਪਏ ਜਿਹੜੇ ਬ੍ਰਾਂਡ ਕੀਤੇ ਜਾ ਚੁੱਕੇ ਆ ਤੇ ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਨਾਮਜਦ ਹੈਗਾ ਵਿੱਚ ਤੇ ਉਹ ਅਰੈਸਟ ਕਰਨਾ ਬਾਕੀ ਆ ਉਹ ਜਲਦੀ ਇਹਨਾਂ ਨੇ ਅਰੈਸਟ ਇੱਕ ਦੇ ਵਿੱਚ ਕਰ ਲੈਣਾ ਉਹਦੇ ਪਿੱਛੇ ਲੱਗੀ ਸਦੋਂ ਦੋਵੇਂ ਦੋਸਤ ਹੀ ਆਪੇ ਸੀਗੇ ਨਹੀਂ ਦੋਸਤ ਨਹੀਂ ਸੀਗੇ ਕੋਈ ਪਰਾਣੀ ਰੰਜਿਸ਼ ਹੈਗੀ ਨਹੀਂ ਪਰਾਣੀ ਰੰਜਿਸ਼ ਵੀ ਕੋ ਸਾਹਮਣੇ ਨਹੀਂ ਆਈ ਕਹਿੰਦੇ ਕੇ ਇਸ ਹੈਗਾ ਜੀ ਇਹਨਾਂ ਦਾ ਕੋਈ ਪਹਿਲਾਂ ਕੋਈ ਕੇਸ ਨਹੀਂ ਉਹਨਾਂ ਦੀ ਸਰ ਇਹਨਾਂ ਨੂੰ ਪਤਾ ਕਿੱਦਾਂ ਲੱਗਾ ਜੀ ਕਿ ਉਹ ਇੰਨਾ ਕਰ ਉਹ ਇਹਨਾਂ ਕੋਈ ਇਹਨਾਂ ਨੂੰ ਇਹ ਪਤਾ ਸੀਗਾ ਕਿ Amazon ਦਾ ਵਰਕਰ ਆਇਆ ਹੈ ਔਰ ਇਹਦੇ ਕੋ ਪੈਸੇ ਹੁੰਦੇ ਤੇ ਵੀ ਸ਼ਾਮ ਦਾ ਟਾਈਮ ਆ ਤੇ ਇਹਦੇ ਕੋ ਜਦੋਂ ਇਹਦੇ ਪਿੱਛੇ ਨੂੰ ਕਰਾਂ ਦੂਕਾ ਕਿ ਤੁਹਾਨੂੰ ਕੋ ਪੈਸੇ ਹੋਣਗੇ ਮੈਂ ਕਰੀਬ ਨਾਲ ਇਹ ਨਾਲ ਹੀ ਕੰਮ ਕਰਦਾ ਜੀ ਨਾਲ ਲਾਈ ਹੋਈ ਨਹੀਂ ਉਹ ਇਦਾਂ ਦਾ ਕੋਈ ਸਾਡੇ ਇਨਵੈਸਟੀਗੇਟ ਨਹੀਂ ਸਾਡੇ ਸਾਹਮਣੇ ਆ